ਮੈਂ ਸੰਦੀਪ ਸਿੰਘ ਰਾਜਾ ਤੋੜਾ ਜੀ, ਮੈਂ ਐਮਐਲਏ ਸਾਹਿਬ ਦਾ ਰਿਲੇਟਿਵ ਹਾਂ ਤੇ ਮੈਨੂੰ ਐਮਐਲਏ ਸਾਹਿਬ ਦੇ ਮਿਸਿਸ ਨੇ ਫੋਨ ਕੀਤਾ ਸੀ ਸਵੇਰੇ ਵੀ ਐਂ ਕਰਕੇ ਘਰ ਦੇ ਬਾਹਰ ਫੋਰਸ ਬਹੁਤ ਲਾਈ ਹੋਈ ਹੈ, ਵੀ ਤੁਸੀਂ ਆ ਜਾਓ। ਤੇ ਮੈਂ ਜਦੋਂ ਆ ਕੇ ਦੇਖਿਆ, ਤੁਸੀਂ ਸਾਰੇ ਪੱਤਰਕਾਰ ਭਾਈ ਸਾਹਿਬ ਇੱਥੇ ਖੜੇ ਸੀ, ਤੁਸੀਂ ਦੇਖਿਆ ਹੀ ਇਹ ਮਾਹੌਲ, ਚਾਰ ਪੰਜ ਥਾਣਿਆਂ ਦੀ ਫੋਰਸ ਲਾਈ ਹੋਈ ਹੈ ਤੇ ਪ੍ਰਸ਼ਾਸਨ ਸਾਰਾ ਇੱਥੇ ਬਿਠਾਇਆ ਹੈ ਵੀ ਜਿਵੇਂ ਪਤਾ ਨਹੀਂ ਕਿੰਨੇ ਕੁ ਵੱਡਾ ਕੋਈ ਗੈਂਗਸਟਰ ਹੋਵੇ। ਸਮਾਂ ਪਰਿਵਾਰ ਨਾਲ ਤਾਂ ਆਪਾਂ ਨੂੰ ਖੜਨਾ ਚਾਹੀਦਾ ਇਸ ਪੋਜੀਸ਼ਨ 'ਚ। ਤੇ ਕੋਠੀ ਦਾ ਵੀ ਜਿਹੜਾ ਕੇਸ ਆ, ਉਹ ਪੈਂਡਿੰਗ ਚੱਲ ਰਿਹਾ ਕੋਰਟ 'ਚ ਜਦ ਤੱਕ ਐਮਐਲਏ ਨੇ।
ਤੁਹਾਨੂੰ ਕੀ ਲੱਗਦਾ, ਕੋਠੀ ਖਾਲੀ ਕਰਾਉਣ ਆਏ ਨੇ?
ਨਹੀਂ, ਦੇਖੋ, ਇਹਨਾਂ ਦਾ ਮਾਹੌਲ ਤਾਂ ਇਹਨਾਂ ਨੇ ਇਹੋ ਜਿਹਾ ਹੀ ਬਣਾਇਆ ਹੋਇਆ ਵੀ ਕੋਠੀ ਖਾਲੀ ਕਰਾ ਸਕਦੇ, ਇੰਨੀ ਫੋਰਸ ਲਾਈ ਹੋਈ ਹੈ, ਕਿਸੇ ਨੂੰ ਆਉਣ ਨਹੀਂ ਦੇ ਰਹੇ। ਤੁਸੀਂ ਦੇਖੋ ਉਹ ਕਿੱਥੇ ਤੱਕ ਫੋਰਸ ਲੱਗੀ ਹੋਈ ਹੈ। ਉਹ ਸਿਵਲ ਲਾਈਨ ਚੌਂਕ ਤੋਂ ਲੈ ਕੇ ਉਹ ਪਰਾਂ ਕੋਠੀਆਂ ਇੱਥੇ ਖਤਮ ਹੁੰਦੀਆਂ, ਸਾਰਾ ਕਿਤੇ ਤੁਸੀਂ ਫੋਰਸ ਹੀ ਦੇਖ ਰਹੇ ਹੋ ਵੀ ਇਹਨਾਂ ਨੇ।
ਪਰਿਵਾਰ ਜਨਾਂ ਚੋਂ ਹੈਗਾ ਜੀ ਕੋਈ ਅੰਦਰ?
ਹਾਂਜੀ?
ਪਰਿਵਾਰ ਜਨਾਂ ਚੋਂ?
ਪਰਿਵਾਰ ਚ ਮਿਸਿਸ ਹੈ ਜੀ, ਉਹਨਾਂ ਦੇ ਬੱਚੇ ਨੇ। ਹਾਂ, ਪਰਿਵਾਰ ਆ ਸਾਰਾ।
ਤੇ ਸਵੇਰ ਤੋਂ ਕਿੰਨੇ ਵਜੇ ਤੁਹਾਨੂੰ ਪਤਾ ਲੱਗੀ ਇਹ ਗੱਲ?
ਮੈਨੂੰ ਸਵੇਰੇ ਉਹਨਾਂ ਨੇ 8 ਵਜੇ ਫੋਨ ਕੀਤਾ ਜੀ ਵੀ ਐਂ ਕਰਕੇ ਵੀ ਜਦੋਂ ਉਹਨਾਂ ਨੇ ਕੋਈ ਵਾਕ ਕਰਕੇ ਆਇਆ ਤੇ ਉਹਨਾਂ ਨੇ ਕਿਹਾ ਵੀ ਫੋਰਸ ਬੜੀ ਖੜੀ ਆ।
ਪ੍ਰਸ਼ਾਸਨ ਵੱਲੋਂ ਕੋਈ ਧੱਕਾ ਕਰਿਆ ਗਿਆ ਹੋਵੇ?
ਨਹੀਂ, ਧੱਕਾ ਤਾਂ ਹੁਣ ਜਦੋਂ ਪ੍ਰੈਸ਼ਰ ਇੰਨਾ ਬਣਾਇਆ ਹੋਇਆ ਜੀ, ਇੰਨੀ ਫੋਰਸ ਅੰਦਰ, ਇਹ ਤਾਂ ਫੋਰਸ ਬਾਹਰ ਕੁਝ ਵੀ ਨਹੀਂ ਜੀ, ਅੰਦਰ ਬਹੁਤ ਆ।
ਕੋਈ ਨੋਟਿਸ ਵੀ ਨਹੀਂ ਆਇਆ ਹੋਣਾ?
ਮੈਂ ਕਹਿੰਦਾ ਜੀ ਕੁਝ ਵੀ ਨਹੀਂ, ਜਦ ਤੱਕ ਪੈਂਡਿੰਗ ਆ ਆਪਾਂ ਨਹੀਂ ਕਰ ਸਕਦੇ ਵੀ ਪ੍ਰਸ਼ਾਸਨ ਧੱਕਾ ਕਰ ਰਿਹਾ। ਜੇ ਉਹਨਾਂ ਦੀ ਮਿਸਿਸ ਨੂੰ, ਐਮਐਲਏ ਸਾਹਿਬ ਦੀ ਮਿਸਿਸ ਨੂੰ ਕੁਝ ਹੁੰਦਾ ਤੇ ਉਹਦਾ ਜ਼ਿੰਮੇਵਾਰ ਜਿਹੜਾ ਪ੍ਰਸ਼ਾਸਨ ਹੋਊਗਾ।